ਹਾਂਜੀ, ਕੀ ਨਾਂ ਔਰ ਕੀ ਹਾਦਸਾ ਵਾਪਰਿਆ ਤੁਹਾਡਾ?
ਨਹੀਂ, ਮੈਂ ਲਛਮਣ ਆ, ਮੇਰਾ ਲਛਮਣ ਦਾ ਨਾਮ ਮੇਰਾ ਮੇਰਾ ਜਿਹੜੇ ਨਾਲ ਬਿਰਜ ਲਾਲ ਹੈਗਾ, ਗਾਂਧੀ ਬਸਤੀ ਰਹਿੰਦਾ ਮੈਂ ਅਤੇ ਮੇਰੇ ਨਾਲ ਹਾਦਸਾ ਹੋ ਗਿਆ। ਰਾਤ ਛੱਤ ਉੱਤੇ ਸੁੱਤੇ ਪਏ ਸੀ ਅਸੀਂ ਅਤੇ ਮੀਂਹ ਆਏ, ਇੱਕਦਮ ਥੱਲੇ ਆਏ, ਮੁੰਡੇ ਸੱਟਾਂ ਲੱਗੀਆਂ, ਮੇਰੇ ਲੱਗੀਆਂ ਅਤੇ ਸਾਰਾ ਨੁਕਸਾਨ ਮੇਰਾ ਬਹੁਤ ਹੋ ਗਿਆ, ਬਹੁਤ ਜ਼ਿਆਦਾ। ਅਤੇ ਦੋ ਵਾਰੀ ਮੈਂ ਫਾਈਲਾਂ ਭਰ ਕੇ ਦਿੱਤੀਆਂ ਅਤੇ ਅੱਜ ਤੱਕ ਸੁਣਵਾਈ ਨਹੀਂ ਹੋਈ ਮੇਰੀ।
ਕਾਹਦੀਆਂ ਫਾਈਲਾਂ ਭਰ ਕੇ?
ਇਹ ਮਕਾਨ ਦੀ ਜੀ।
ਕੋਈ ਟੈਲ ਬੱਤੀ ਦੀ ਛੱਤ?
ਹਾਂ, ਟੇਲ ਵਿੱਚ ਤੇਲ ਬੱਤੀ ਛੱਤਾਂ ਦੀ ਭਰੀਆਂ ਜੀ ਅਤੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਮੇਰੇ ਵਾਸਤੇ। ਜਿਵੇਂ ਗਰੀਬ ਮੈਂ ਦਿਹਾੜੀ ਮਜ਼ਦੂਰੀ ਕਰਦਾ ਜੀ। ਇਹ ਪਟਵਾਰੀ ਸਾਹਿਬ ਵੀ ਆਏ ਸੀ ਇੱਥੇ, ਵੇਖ ਕੇ ਚੈੱਕ ਕਰਕੇ ਜਾ ਵੜੇ ਅਤੇ ਮੈਂ ਚੱਲ ਕੋਈ ਨਹੀਂ, ਮੈਨੂੰ ਆਸ ਜਿਹੀ ਹੋ ਗਈ, ਚੱਲ ਕੋਈ ਨਹੀਂ, ਪਰਮਾਤਮਾ ਤੇ ਸੁਣੂਗਾ ਸਾਡੀ। ਅੱਜ ਤੱਕ ਸੁਣਵਾਈ ਨਹੀਂ ਹੋਈ ਜੀ ਸਰ ਸਾਡੀ ਉਹਨਾਂ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਮਸ਼ੀਨ ਟੁੱਟ ਗਈ ਜੀ, ਪੱਖਾ ਟੁੱਟ ਗਿਆ, ਬੈੱਡ ਬੁੱਡ, ਕੱਪੜੇ ਸਭ ਜਿੰਨੇ ਵੀ ਨੁਕਸਾਨ ਸਾਰਾ ਟੁੱਟ ਗਿਆ ਜੀ।
ਕੀ ਮੰਗ ਕਰਦੇ ਹੋ?
ਬਈ ਮੰਗ ਆਹੀ ਆ ਵੀ ਮੈਨੂੰ, ਮੇਰੀ ਮੰਗ ਆਹੀ ਹੈਗੀ ਆ ਵੀ ਮੇਰੀ ਹੈਲਪ ਕੀਤੀ ਜਾਵੇ ਸਹਾਇਤਾ ਸਰਕਾਰ ਵੱਲੋਂ ਅਤੇ ਮੇਰੇ ਰਹਿਣ ਦਾ ਜੁਗਾੜਾ ਜੁਗਾੜ ਕੀਤਾ ਜਾਵੇ। ਵਧੀਆ ਹੈਗੀ ਆ, ਕੁੜੀ ਹੈਗੀ ਆ, ਪੰਜ ਹੀ ਹੈਗੀਆਂ। ਸਾਡੇ ਸੱਟਾਂ ਵੱਜੀਆਂ ਵਾਹਵਾ, ਮੁੰਡੇ ਦੇ ਜ਼ਿਆਦਾ ਲੱਗੀਆਂ, ਮੇਰੇ ਮਾੜੀ ਮੇਰੇ ਵੀ ਲੱਗੀਆਂ ਜੀ, ਘਰ ਵਾਲੀ ਦੇ ਲੱਗੀ ਆ ਮੇਰੇ ਸੱਟ।
ਹਾਂਜੀ, ਕੀ ਨਾਂ ਔਰ ਕੀ ਹਾਦਸਾ ਵਾਪਰਿਆ ਤੁਹਾਡਾ?
ਨਹੀਂ, ਮੈਂ ਲਛਮਣ ਆ, ਮੇਰਾ ਲਛਮਣ ਦਾ ਨਾਮ ਮੇਰਾ ਮੇਰਾ ਜਿਹੜੇ ਨਾਲ ਬਿਰਜ ਲਾਲ ਹੈਗਾ, ਗਾਂਧੀ ਬਸਤੀ ਰਹਿੰਦਾ ਮੈਂ ਅਤੇ ਮੇਰੇ ਨਾਲ ਹਾਦਸਾ ਹੋ ਗਿਆ। ਰਾਤ ਛੱਤ ਉੱਤੇ ਸੁੱਤੇ ਪਏ ਸੀ ਅਸੀਂ ਅਤੇ ਮੀਂਹ ਆਏ, ਇੱਕਦਮ ਥੱਲੇ ਆਏ, ਮੁੰਡੇ ਸੱਟਾਂ ਲੱਗੀਆਂ, ਮੇਰੇ ਲੱਗੀਆਂ ਅਤੇ ਸਾਰਾ ਨੁਕਸਾਨ ਮੇਰਾ ਬਹੁਤ ਹੋ ਗਿਆ, ਬਹੁਤ ਜ਼ਿਆਦਾ। ਅਤੇ ਦੋ ਵਾਰੀ ਮੈਂ ਫਾਈਲਾਂ ਭਰ ਕੇ ਦਿੱਤੀਆਂ ਅਤੇ ਅੱਜ ਤੱਕ ਸੁਣਵਾਈ ਨਹੀਂ ਹੋਈ ਮੇਰੀ।
ਕਾਹਦੀਆਂ ਫਾਈਲਾਂ ਭਰ ਕੇ?
ਇਹ ਮਕਾਨ ਦੀ ਜੀ।
ਕੋਈ ਟੈਲ ਬੱਤੀ ਦੀ ਛੱਤ?
ਹਾਂ, ਟੇਲ ਵਿੱਚ ਤੇਲ ਬੱਤੀ ਛੱਤਾਂ ਦੀ ਭਰੀਆਂ ਜੀ ਅਤੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਮੇਰੇ ਵਾਸਤੇ। ਜਿਵੇਂ ਗਰੀਬ ਮੈਂ ਦਿਹਾੜੀ ਮਜ਼ਦੂਰੀ ਕਰਦਾ ਜੀ। ਇਹ ਪਟਵਾਰੀ ਸਾਹਿਬ ਵੀ ਆਏ ਸੀ ਇੱਥੇ, ਵੇਖ ਕੇ ਚੈੱਕ ਕਰਕੇ ਜਾ ਵੜੇ ਅਤੇ ਮੈਂ ਚੱਲ ਕੋਈ ਨਹੀਂ, ਮੈਨੂੰ ਆਸ ਜਿਹੀ ਹੋ ਗਈ, ਚੱਲ ਕੋਈ ਨਹੀਂ, ਪਰਮਾਤਮਾ ਤੇ ਸੁਣੂਗਾ ਸਾਡੀ। ਅੱਜ ਤੱਕ ਸੁਣਵਾਈ ਨਹੀਂ ਹੋਈ ਜੀ ਸਰ ਸਾਡੀ ਉਹਨਾਂ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਮਸ਼ੀਨ ਟੁੱਟ ਗਈ ਜੀ, ਪੱਖਾ ਟੁੱਟ ਗਿਆ, ਬੈੱਡ ਬੁੱਡ, ਕੱਪੜੇ ਸਭ ਜਿੰਨੇ ਵੀ ਨੁਕਸਾਨ ਸਾਰਾ ਟੁੱਟ ਗਿਆ ਜੀ।
ਕੀ ਮੰਗ ਕਰਦੇ ਹੋ?
ਬਈ ਮੰਗ ਆਹੀ ਆ ਵੀ ਮੈਨੂੰ, ਮੇਰੀ ਮੰਗ ਆਹੀ ਹੈਗੀ ਆ ਵੀ ਮੇਰੀ ਹੈਲਪ ਕੀਤੀ ਜਾਵੇ ਸਹਾਇਤਾ ਸਰਕਾਰ ਵੱਲੋਂ ਅਤੇ ਮੇਰੇ ਰਹਿਣ ਦਾ ਜੁਗਾੜਾ ਜੁਗਾੜ ਕੀਤਾ ਜਾਵੇ। ਵਧੀਆ ਹੈਗੀ ਆ, ਕੁੜੀ ਹੈਗੀ ਆ, ਪੰਜ ਹੀ ਹੈਗੀਆਂ। ਸਾਡੇ ਸੱਟਾਂ ਵੱਜੀਆਂ ਵਾਹਵਾ, ਮੁੰਡੇ ਦੇ ਜ਼ਿਆਦਾ ਲੱਗੀਆਂ, ਮੇਰੇ ਮਾੜੀ ਮੇਰੇ ਵੀ ਲੱਗੀਆਂ ਜੀ, ਘਰ ਵਾਲੀ ਦੇ ਲੱਗੀ ਆ ਮੇਰੇ ਸੱਟ।
ਹਾਂਜੀ, ਕੀ ਨਾਂ ਔਰ ਕੀ ਹਾਦਸਾ ਵਾਪਰਿਆ ਤੁਹਾਡਾ?
ਨਹੀਂ, ਮੈਂ ਲਛਮਣ ਆ, ਮੇਰਾ ਲਛਮਣ ਦਾ ਨਾਮ ਮੇਰਾ ਮੇਰਾ ਜਿਹੜੇ ਨਾਲ ਬਿਰਜ ਲਾਲ ਹੈਗਾ, ਗਾਂਧੀ ਬਸਤੀ ਰਹਿੰਦਾ ਮੈਂ ਅਤੇ ਮੇਰੇ ਨਾਲ ਹਾਦਸਾ ਹੋ ਗਿਆ। ਰਾਤ ਛੱਤ ਉੱਤੇ ਸੁੱਤੇ ਪਏ ਸੀ ਅਸੀਂ ਅਤੇ ਮੀਂਹ ਆਏ, ਇੱਕਦਮ ਥੱਲੇ ਆਏ, ਮੁੰਡੇ ਸੱਟਾਂ ਲੱਗੀਆਂ, ਮੇਰੇ ਲੱਗੀਆਂ ਅਤੇ ਸਾਰਾ ਨੁਕਸਾਨ ਮੇਰਾ ਬਹੁਤ ਹੋ ਗਿਆ, ਬਹੁਤ ਜ਼ਿਆਦਾ। ਅਤੇ ਦੋ ਵਾਰੀ ਮੈਂ ਫਾਈਲਾਂ ਭਰ ਕੇ ਦਿੱਤੀਆਂ ਅਤੇ ਅੱਜ ਤੱਕ ਸੁਣਵਾਈ ਨਹੀਂ ਹੋਈ ਮੇਰੀ।
ਕਾਹਦੀਆਂ ਫਾਈਲਾਂ ਭਰ ਕੇ?
ਇਹ ਮਕਾਨ ਦੀ ਜੀ।
ਕੋਈ ਟੈਲ ਬੱਤੀ ਦੀ ਛੱਤ?
ਹਾਂ, ਟੇਲ ਵਿੱਚ ਤੇਲ ਬੱਤੀ ਛੱਤਾਂ ਦੀ ਭਰੀਆਂ ਜੀ ਅਤੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਮੇਰੇ ਵਾਸਤੇ। ਜਿਵੇਂ ਗਰੀਬ ਮੈਂ ਦਿਹਾੜੀ ਮਜ਼ਦੂਰੀ ਕਰਦਾ ਜੀ। ਇਹ ਪਟਵਾਰੀ ਸਾਹਿਬ ਵੀ ਆਏ ਸੀ ਇੱਥੇ, ਵੇਖ ਕੇ ਚੈੱਕ ਕਰਕੇ ਜਾ ਵੜੇ ਅਤੇ ਮੈਂ ਚੱਲ ਕੋਈ ਨਹੀਂ, ਮੈਨੂੰ ਆਸ ਜਿਹੀ ਹੋ ਗਈ, ਚੱਲ ਕੋਈ ਨਹੀਂ, ਪਰਮਾਤਮਾ ਤੇ ਸੁਣੂਗਾ ਸਾਡੀ। ਅੱਜ ਤੱਕ ਸੁਣਵਾਈ ਨਹੀਂ ਹੋਈ ਜੀ ਸਰ ਸਾਡੀ ਉਹਨਾਂ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਮਸ਼ੀਨ ਟੁੱਟ ਗਈ ਜੀ, ਪੱਖਾ ਟੁੱਟ ਗਿਆ, ਬੈੱਡ ਬੁੱਡ, ਕੱਪੜੇ ਸਭ ਜਿੰਨੇ ਵੀ ਨੁਕਸਾਨ ਸਾਰਾ ਟੁੱਟ ਗਿਆ ਜੀ।
ਕੀ ਮੰਗ ਕਰਦੇ ਹੋ?
ਬਈ ਮੰਗ ਆਹੀ ਆ ਵੀ ਮੈਨੂੰ, ਮੇਰੀ ਮੰਗ ਆਹੀ ਹੈਗੀ ਆ ਵੀ ਮੇਰੀ ਹੈਲਪ ਕੀਤੀ ਜਾਵੇ ਸਹਾਇਤਾ ਸਰਕਾਰ ਵੱਲੋਂ ਅਤੇ ਮੇਰੇ ਰਹਿਣ ਦਾ ਜੁਗਾੜਾ ਜੁਗਾੜ ਕੀਤਾ ਜਾਵੇ। ਮੇਰੀ ਹੈਗੀ ਆ, ਕੁੜੀ ਹੈਗੀ ਆ, ਪੰਜ ਹੀ ਹੈਗੀਆਂ। ਸਾਡੇ ਸੱਟਾਂ ਵੱਜੀਆਂ ਬਾਬਾ, ਮੁੰਡੇ ਦੇ ਜ਼ਿਆਦਾ ਲੱਗੀਆਂ, ਮੇਰੇ ਮਾੜੀ ਮੇਰੇ ਵੀ ਲੱਗੀਆਂ ਜੀ, ਘਰ ਵਾਲੀ ਦੇ ਲੱਗੀਆਂ ਮੇਰੇ ਸੱਟ।
ਮੰਗ ਕਰਦੇ ਹੋ?
ਬਈ ਮੰਗ ਆਹੀ ਆ ਵੀ ਮੈਨੂੰ, ਮੇਰੀ ਮੰਗ ਆਹੀ ਹੈਗੀ ਆ ਵੀ ਮੇਰੀ ਹੈਲਪ ਕੀਤੀ ਜਾਵੇ ਸਹਾਇਤਾ ਸਰਕਾਰ ਵੱਲੋਂ ਅਤੇ ਮੇਰੇ ਰਹਿਣ ਦਾ ਜੁਗਾੜਾ ਜੁਗਾੜ ਕੀਤਾ ਜਾਵੇ। ਮੇਰੀ ਹੈਗੀ ਆ, ਕੁੜੀ ਹੈਗੀ ਆ, ਪੰਜ ਹੀ ਹੈਗੀਆਂ। ਸਾਡੇ ਸੱਟਾਂ ਵੱਜੀਆਂ ਬਾਬਾ, ਮੁੰਡੇ ਦੇ ਜ਼ਿਆਦਾ ਲੱਗੀਆਂ, ਮੇਰੇ ਮਾੜੀ ਮੇਰੇ ਵੀ ਲੱਗੀਆਂ ਜੀ, ਘਰ ਵਾਲੀ ਦੇ ਲੱਗੀਆਂ ਮੇਰੇ ਸੱਟ।